ਪੈਸੇ ਤੇ ਹੁਣ ਨਿਕਲ ਹੀ ਗਏ ਆ। ਏਦਾਂ ਕਰਨਾ ਵਾ, ਭੈਣ ਨੂੰ ਨਾ ਫੜਾ ਹੀ ਜਾਣਾ। ਜੇ ਘਰ ਲੈ ਗਿਆ ਨਾ ਤੇ ਫੇਰ ਕਪੱਤ ਸ਼ੁਰੂ ਹੋ ਜਾਣਾ ਵਾ। ਫੇਰ ਉਹਨੇ ਕਹਿਣਾ ਵਾ ਵੀ ਇੰਨੇ ਪੈਸੇ ਕਿਸੇ।
ਦੱਸ ਲਵਲੀ, ਤੂੰ ਕਿਸ ਨੂੰ ਚ ਪੁੱਛਣ ਡਿਆ ਸੀ? ਤੂੰ ਮੈਨੂੰ ਫੋਨ ਕਰਦਾ ਤੇ ਮੈਂ ਸੜਕ ਤੇ ਆ ਜਾਣਾ ਸੀ ਤੇ ਮੈਂ ਤੈਨੂੰ ਆਪ ਗਾੜੀਆਂ ਲਿਆਉਣਾ ਸੀ।
ਉਹ ਫੋਨ ਮੇਰਾ ਨਾ ਘਰ ਰਹਿ ਗਿਆ ਵਾ। ਤੇ ਮੈਂ ਫੋਨ ਤੇ ਉਦਾਂ ਕਰ ਲੈਣਾ ਸੀ।
ਅੱਛਾ।
ਤੇ ਮੈਂ ਇੱਥੋਂ ਪੁੱਛ ਲਿਆ ਸੀ ਤੇ ਉਹਨਾਂ ਦੱਸਤਾ ਸੀ ਫਿਰ।
ਠੀਕ ਠੀਕ ਆ।
ਆਹੋ।
ਚੱਲ ਹੈ ਵੀ ਲਵਲੀ ਬਾਬਾ ਬਾਰ ਬਾਰ ਕਰਨ।
ਹਾਂਜੀ ਮੰਮੀ।
ਤੂੰ ਇੱਥੇ ਬੈਠਾ ਵਾ?
ਉਹ ਮੈਂ ਕੀ ਬਹਿਣਾ ਸੀ।
ਹਾਂ।
ਬਾਹਰ ਠੰਡਾ ਜਿਹਾ ਸੀ, ਮੈਂ ਚੱਲ ਬਾਹਰ ਬਹਿ ਜਾਂਦਾ ਵਾਂ।
ਅੱਛਾ। ਆਹੀ ਤੇ ਮਾੜੀ ਜਿਹੀ ਹਵਾ ਵਗਣ ਡਈ ਆ। ਗੱਲ ਇਹ ਆ ਵੀ ਮੀਂਹ ਪੈ ਜਾਂਦਾ ਵਾ, ਸਗੋਂ ਹੁੰਮ ਜਿਹਾ ਲੱਗ ਜਾਂਦਾ ਵਾ। ਸਵੇਰੇ ਕਿੰਨਾ ਬੱਦਲ ਸੀ।
ਹਾਂ।
ਚਾਹ ਤੇ ਮੈਂ ਖੜ ਗਈ ਆ। ਪਤਾ ਨਹੀਂ ਵੀ ਇੰਨਾ ਝੂਠ ਕਿਉਂ ਬੋਲਦੇ ਆ। ਬੰਦਾ ਸੱਚ ਤੇ ਦੱਸ ਕੇ ਜਾਵੇ ਕਿ ਆਹ ਵਾਲੀ ਗੱਲ ਹੈਗੀ, ਮੈਂ ਇੱਥੇ ਚੱਲਿਆ, ਇੱਥੋਂ ਆਉਣਾ ਆ। ਪਤਾ ਨਹੀਂ ਵੀ ਕੀ ਇਹਨਾਂ ਨੂੰ ਆਦਤ ਵਾ। ਪਹਿਲਾਂ ਜੇ ਮੰਮੀ ਹੀ, ਉਹਨਾਂ ਨੇ ਵੀ ਇਦਾਂ ਹੀ ਝੂਠ ਬੋਲ ਬੋਲ ਕੇ ਪੜਦੇ ਪਾ ਪਾ।